ਬੱਚੇ ਹੋ ਗਏ ਆ ਤਿਆਰ। ਗੁਰਫਤਿਹ ਚੱਲਿਆ ਅੱਜ ਕੁੜਤਾ ਪਜਾਮਾ ਪਾ ਕੇ। ਗੁਰਫਤਿਹ, ਕੁੜਤਾ ਥੱਲੇ ਛੱਡੋ ਪੁੱਤ ਐ, ਤੇ ਨਾਲ ਮੈਂ ਕਿਹਾ ਜੈਕਟ ਪਾ ਦੇਣੀ, ਠੰਡ ਵਾ। ਤੇ ਕੇਸਰੀ ਦਸਤਾਰ ਮੈਡਮ ਕਹਿੰਦੇ ਸੀਗੇ ਬੰਨਣੀ ਆ, ਯੈਲੋ ਹਾਂ ਜਾਂ ਬਲੂ ਜਾਂ। ਤੇ ਆਪਾਂ ਕੁੜਤਾ ਪਜਾਮਾ ਹੈਗਾ ਗੁਰਫਤਿਹ ਦਾ, ਕੁੜਤਾ ਪਜਾਮਾ ਪਾਤਾ। ਮਨਮੀਤ ਚੱਲੀ ਉਸ ਤਰ੍ਹਾਂ ਹੀ ਯੂਨੀਫਾਰਮ 'ਚ।
ਮੇਰੇ ਕੋਲ ਗਾਇਸ ਮੈਸੇਜ ਨਹੀਂ ਆਇਆ, ਦੱਸੋ ਕਮੈਂਟ ਵਿੱਚ ਕਿਹੜਾ ਕਿਹੜਾ ਕਿਹੜਾ।
ਕਾਲਰ ਬਾਹਰ ਕੱਢ ਗੁਰਫਤਿਹ ਨੂੰ, ਕੁੜਤਾ ਨਾ ਪਜਾਮਾ ਨਾ ਗੰਦਾ ਕਰ ਲਈ। ਤੇ ਬਾਕੀ ਆਪਾਂ ਕਰਨ ਦੇ ਬੱਸ ਦੀ ਵੇਟ। ਇੱਕ ਤਾਂ ਧੁੰਦ ਹੀ ਬਹੁਤ ਜ਼ਿਆਦਾ ਪੈ ਜਾਂਦੀ ਆ।
ਚਿੜੀਆਂ ਵਿਖਾ ਦਿਓ, ਉਹ ਵੇਖੋ।
ਹਾਏ, ਕਿੰਨੀਆਂ ਸੋਹਣੀਆਂ ਚਿੜੀਆਂ! ਹੋ ਕਿੰਨੀਆਂ ਕਿੰਨੀਆਂ ਬੈਠੀਆਂ ਈ।
ਬੱਸ ਆ ਗਈ।
ਦਾ ਜੀ। ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਆਸ ਕਰਦੀ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ, ਆਪਾਂ ਵੀ ਵਧੀਆ। ਲਓ ਜੀ, ਟਾਈਮ ਇੱਥੇ 10:30 ਦਾ ਹੋ ਗਿਆ, 10:45 ਦਾ ਹੋ ਗਿਆ ਸੌਰੀ। ਤੇ ਆਪਾਂ ਬੱਚੇ ਤੋਰ ਕੇ ਤੇ ਕੰਮ ਧੰਦਾ ਕਰਕੇ ਤੇ ਆਪਾਂ ਹੁਣ ਚੱਲੇ ਆਂ ਜਲੰਧਰ। ਤੇ ਆਪਾਂ ਚੱਲੇ ਆਂ ਜਲੰਧਰ ਬੱਚਿਆਂ ਦੀ ਯੂਨੀਫਾਰਮ ਲੈਣ। ਤੇ ਆਪਾਂ ਨਾਲ ਦੀਦੀ ਆ ਸਾਡੇ ਤੇ ਅਸੀਂ ਦੋਵੇਂ ਜਣੀਆਂ ਚੱਲੇ ਆਂ। ਬੱਸ ਤੇ ਜਾਣਾ ਪੈਣਾ ਅੱਜ। ਤੇ ਆਪਾਂ ਉਹ ਵੈਸੇ ਵੀ ਰਈਏ ਤੱਕ ਹੀ ਜਾਣਾ ਸੀਗਾ ਇਹਨਾਂ ਨਾਲ, ਪਰ ਇਹਨਾਂ ਦਾ ਟਾਈਮ ਨਹੀਂ ਹੈਗਾ ਤੇ ਹੁਣ ਆਪਾਂ ਗਾੜੀ ਬੱਸ ਤੇ ਜਾਵਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਮਿਲਦੇ ਹਾਂ ਫਿਰ ਤੁਹਾਨੂੰ ਜਲੰਧਰ ਜਾ ਕੇ। ਤੇ ਜਾਂ ਕੈਪ ਵਗੈਰਾ ਹੀ ਲੈਣੀਆਂ ਸੀਗੀਆਂ, ਉਹ ਲਊਂਗੀ। ਤੇ ਆਪਾਂ ਦੁਕਾਨ ਤੇ ਜਿਹੜਾ ਪਹੁੰਚ ਚੁੱਕੇ ਹਾਂ। ਬਸ ਇਹ ਤੋਂ ਆਪਾਂ ਵਰਦੀਆਂ ਵਰਦੀਆਂ ਚੈੱਕ ਕਰਾਈਆਂ, ਲਈਆਂ। ਇੱਕ ਦੋ ਪੀਸ ਹੈ ਨਹੀਂ, ਥੋੜ੍ਹੀ ਵੇਟ ਕਰਨੀ ਪਈ। ਫਿਰ ਪੀਸ ਉਹਨਾਂ ਕੱਢ ਕੁੱਢ ਕੇ ਦਿੱਤੇ। ਬਲੇਜ਼ਰ ਵਗੈਰਾ ਹੀ, ਜੈਕਟਾਂ ਹੀ, ਹਾਊਸ ਵਰਦੀ, ਹਾਊਸ ਯੂਨੀਫਾਰਮ ਹੀ ਤੇ ਸਾਰੀਆਂ। ਚਲੋ ਵਰਦੀ ਜਿਹੜੀ ਜਿਹੜੀ ਮਿਲ ਗਈ ਆਪਾਂ ਲੈ ਲਈ। ਵਰਦੀ ਚੈੱਕ ਕਰਦੇ ਪਏ ਸੀ ਤੇ ਵੀਰ ਜੀ ਤੇ ਦੀਦੀ ਨੇ ਸਾਈਜ਼ ਦੱਸਤਾ ਜਿਹੜਾ ਜਿਹੜਾ ਬੱਚਿਆਂ ਨੂੰ ਆਉਂਦਾ ਸੀਗਾ। ਤੇ ਆਪਾਂ ਵਰਦੀ ਕਢਵਾਉਣ ਤੋਂ ਬਾਅਦ ਆਪਾਂ ਹੈ ਨਾ ਮਤਲਬ ਪੈਸੇ ਦਿੱਤੇ। ਪੈਸੇ ਦੇ ਕੇ ਤੇ ਫਿਰ ਆਪਾਂ ਆ ਗਏ ਸੀਗੇ ਬਾਹਰ। ਵੈਸੇ ਅੱਧਾ ਪੌਣਾ ਘੰਟਾ ਲੱਗ ਹੀ ਗਿਆ ਸੀਗਾ ਦੁਕਾਨ 'ਤੇ ਸਾਨੂੰ ਇੰਨਾ ਕੁ ਟਾਈਮ। ਵਰਦੀਆਂ ਲੈ ਕੇ ਤੇ ਆਪਾਂ ਆ ਗਏ ਸੀਗੇ ਜੀ ਟਿੱਕੀਆਂ ਵਾਲੇ ਬਾਜ਼ਾਰ 'ਚ। ਟਿੱਕੀਆਂ ਖਾਧੀਆਂ ਮੈਂ ਤੇ ਦੀਦੀ ਨੇ। ਟਿੱਕੀਆਂ ਬਹੁਤ ਸਵਾਦ ਹੁੰਦੀਆਂ ਇਹਨਾਂ ਦੀਆਂ, ਬੜਾ ਮਜ਼ਾ ਆਉਂਦਾ ਟਿੱਕੀ ਖਾਣ ਦਾ। ਆਪਾਂ ਸਪੈਸ਼ਲ ਟਿੱਕੀ ਖਾ ਕੇ ਹੀ ਆਉਣੇ ਜਦੋਂ ਵੀ ਜਾਂਦੇ ਹਾਂ। ਤੇ ਇੰਨੀ ਜ਼ਿਆਦਾ ਭੀੜ ਹੁੰਦੀ ਨਾ ਇਹਨਾਂ ਦੀ ਹੈ ਨਾ ਕਿ ਬੜੀ ਜ਼ਿਆਦਾ ਭੀੜ ਹੁੰਦੀ, ਆਈ ਜਾਂਦੇ ਜਾਈ ਜਾਂਦੇ, ਮਤਲਬ ਇਹ ਬਹੁਤ ਸਵਾਦ ਲੱਗਦੀਆਂ ਟਿੱਕੀਆਂ ਤੇ ਬਹੁਤ ਮਤਲਬ ਭੀੜ ਬਹੁਤ ਹੁੰਦੀ ਇਹਨਾਂ ਦੀ ਦੁਕਾਨ 'ਤੇ, ਜਦੋਂ ਮਰਜ਼ੀ ਆ ਜਾਓ। ਟਿੱਕੀਆਂ ਵਾ ਨਾਲੇ ਬਹੁਤ ਵਧੀਆ ਹੁੰਦੀਆਂ। ਲੈ ਲਿਆ ਸੀ ਸਾਰਾ ਸਮਾਨ, ਟਿੱਕੀਆਂ ਵੀ ਖਾ ਲਈਆਂ ਸੀਗੀਆਂ। ਉਸ ਤੋਂ ਬਾਅਦ ਨਾ ਇਹ ਲਹਿੰਗੇ ਵਾਲੀ ਸ਼ੋਪ ਸੀਗੀ ਤੇ ਸਾਨੂੰ ਨਾ ਮੈਰਿਜ ਸੀਗੀ ਤੇ ਮੈਂ ਕਿਹਾ ਚੱਲ ਮਨਮੀਤ ਵਾਸਤੇ ਨਾ ਲਹਿੰਗਾ ਵਗੈਰਾ ਕੋਈ ਜਾਂ ਸ਼ਰਾਰਾ ਸੂਟ ਕੋਈ ਨਾ ਵੇਖ ਲੈਂਦੀ ਹਾਂ। ਵੇਖਿਆ ਪਰ ਲਹਿੰਗੇ ਨਾ ਸਾਰੇ ਵੱਡੇ ਵੱਡੇ ਸੀਗੇ, ਕਿਉਂਕਿ ਮਨਮੀਤ ਪਤਲੀ ਬਹੁਤ ਵਾ ਤੇ ਫਿਰ ਉਹਦੇ ਹਿਸਾਬ ਨਾਲ ਬੜਾ ਔਖਾ ਸੀਗਾ। ਆਹ ਮੈਨੂੰ ਬਹੁਤ ਪਸੰਦ ਆਇਆ ਸੀਗਾ।
ਪਰ ਨਾ ਸਾਈਜ਼ ਵੱਡਾ ਸੀਗਾ ਤੇ ਮੈਨੂੰ ਇਹ ਹੈਗਾ ਕਿ ਚੇਂਜ ਕਰਨਾ ਬੜਾ ਔਖਾ, ਜਲੰਧਰੋਂ ਆਵਾਂਗੇ ਫਿਰ ਚੇਂਜ ਕਰਕੇ ਜਾਵਾਂਗੇ, ਬੜਾ ਔਖਾ, ਕਿਸੇ ਵੇਲੇ ਆਇਆ ਨਹੀਂ ਜਾਂਦਾ, ਟਾਈਮ ਨਹੀਂ ਹੁੰਦਾ ਹੈ ਨਾ। ਅਤੇ ਮੈਂ ਫਿਰ ਵੇਖਿਆ ਅਤੇ ਉਹ ਕਹਿੰਦੇ ਚੇਂਜ ਕਰ ਲਾਂਗੇ, ਅਤੇ ਪਰ ਆਪ ਨੂੰ ਔਖਾ ਜਿਹਾ ਹੋ ਗਿਆ। ਫਿਰ ਮੈਂ ਕਿਹਾ ਨਹੀਂ, ਰਈਓਂ ਲੈ ਲਾਂਗੇ। ਵੇਖਿਆ ਪਰ ਉਸ ਤਰ੍ਹਾਂ ਬਹੁਤ ਸੋਹਣਾ ਆਇਆ ਸੀਗਾ, ਥੋੜ੍ਹਾ ਸਾਈਜ਼ ਬਹੁਤ ਵੱਡਾ ਸੀ, ਬਟ ਛੋਟਾ ਸਾਈਜ਼ ਨਹੀਂ ਹੈਗਾ, ਛੋਟਾ ਸਾਈਜ਼ ਵੀ ਨਹੀਂ ਇਸੇ ਪੀਸ 'ਚ ਛੋਟਾ ਨਹੀਂ ਹੈਗਾ ਅਤੇ ਵੱਡਾ ਸੀਗਾ, ਅਤੇ ਪਰ ਲਹਿੰਗਾ ਬਹੁਤ ਸੋਹਣਾ ਬਣਿਆ ਸੀਗਾ। ਪਰ ਅਸੀਂ ਮੁੜ ਕੇ ਰਹਿਣ ਤਾਂ ਕਿ ਚੱਲ ਰਈਓਂ ਲੈ ਲਾਂਗੇ, ਆਹ ਵੀ ਕਾਫੀ ਵੱਡਾ ਸੀਗਾ।
ਪਹੁੰਚ ਗਏ ਅਸੀਂ ਜਲੰਧਰ ਬੱਸ ਸਟੈਂਡ ਤੇ, ਤੇ ਬੱਸ ਲੱਭਦੇ ਪਏ ਆ। ਉਧਰ ਨੂੰ ਅੱਗੇ ਚੱਲ ਗਏ ਕਾਫੀ, ਤੇ ਉਹ ਕਹਿੰਦੇ ਕਿ 7 ਨੰਬਰ ਦੀ ਚੱਲੂਗੀ। ਤੇ ਹੁਣ ਆਪਾਂ ਜਾਂਦੇ ਪਏ ਆ 7 ਨੰਬਰ ਨੂੰ, ਤੇ ਵਰਦੀਆਂ ਵਗੈਰਾ ਆਪਾਂ ਲੈ ਲਈਆਂ ਵਾ ਸਾਰਾ ਕੁਛ। ਹੁਣ ਦੇਖਦੇ ਆ 7 ਨੰਬਰ ਤੇ ਬਹਿ ਜਾ ਕੇ। ਲਓ ਜੀ, ਅਸੀਂ 7 ਨੰਬਰ ਤੇ ਪਹੁੰਚ ਗਏ ਤੇ ਅੰਮ੍ਰਿਤਸਰ ਵਾਲੀ ਬੱਸ ਲੈਨੇ ਆ ਤੇ ਫਿਰ ਆਪਾਂ ਰਈਆ ਉਤਰਾਂਗੇ। ਹੁਣ ਅਸੀਂ ਬੱਸ ਦੀ ਵੇਟ ਕਰ ਰਹੇ ਹਾਂ।
ਅਤੇ ਆਪਾਂ ਆ ਗਏ ਹਾਂ ਘਰੇ, ਅਤੇ ਘਰੇ ਆਉਂਦੇ ਆਉਂਦੇ ਨੂੰ ਕਾਫੀ ਲੇਟ ਜਿਹੜਾ ਹੋ ਗਿਆ ਸੀਗਾ, 5 ਵੀ ਵੱਜ ਗਏ ਸੀਗਾ। ਇੱਕ ਦਿਨ ਬਹੁਤ ਨਿੱਕੇ ਨਿੱਕੇ ਆ। ਅਤੇ ਆਣ ਕੇ ਫਟਾਫਟ ਮੈਂ ਗੋਭੀ ਲੱਗ ਪਈ ਸੀਗੀ ਕੱਟਣ, ਅਤੇ ਇੱਕ ਬੰਨੇ ਕੜਾਹੀ ਰੱਖੀ, ਮੈਂ ਕਿਹਾ ਫਟਾਫਟ ਤੜਕਾ ਜਿਹੜਾ ਲਾਵਾਂ, ਅਤੇ ਅਜੇ ਤੜਕਾ ਨਹੀਂ ਲਾਇਆ ਮੈਂ, ਮਤਲਬ ਕੜਾਹੀ ਰੱਖੀ ਸੀਗੀ, ਚਾਹ ਚੂਹ ਬਣਾਈ ਆਣ ਕੇ ਚਾਹ ਪੀ ਕੇ, ਅਤੇ ਉੱਧਰੋਂ ਲਾਗੋਂ ਦੀਦੀ ਹੋਣੀ ਆਈਆਂ, ਉਹ ਕਹਿੰਦੀਆਂ ਬਾਬੇ ਦੇ ਚੱਲੀਏ, ਅੱਜ ਦਿਨ ਹੈਗਾ ਵੀ ਵੀਰਵਾਰ ਦਾ। ਫਿਰ ਆਪਾਂ ਬਾਬਾ ਜੀ ਉੱਥੇ ਚੱਲ ਗਏ ਬਾਬੇ ਦੇ। ਮੈਂ ਸਬਜ਼ੀ ਨੂੰ ਜਿਹੜਾ ਤੜਕਾ ਲਾ ਤਾ ਆਣ ਕੇ ਬਾਬੇ ਦਿਓ, ਅਤੇ ਬਾਬੇ ਤੋਂ ਮਿਲਿਆ ਚੌਲਾਂ ਦਾ ਪ੍ਰਸ਼ਾਦ, ਅਤੇ ਉਹ ਡੈਡੀ ਆਏ ਸੀਗੇ, ਉਹਨਾਂ ਨੇ ਦੇ ਦਿੱਤਾ, ਉਹ ਚੌਲ ਖਾਣ ਡਏ ਆ ਡੈਡੀ। ਅਤੇ ਬਾਕੀ ਸਬਜ਼ੀ ਨੂੰ ਤੜਕਾ ਲਾ ਕੇ ਅਤੇ ਆਟਾ ਗੁੰਨ ਲਿਆ ਵਾ, ਅਤੇ ਭਾਂਡੇ ਡਈ ਹਾਂ ਸਾਫ਼ ਕਰਨ।
ਮੈਂ ਕਿਹਾ ਚੱਲ ਪਹਿਲਾਂ ਭਾਂਡੇ ਸਾਫ਼ ਕਰ ਲਾਂ ਤੇ ਫਿਰ ਫੁਲਕੇ ਜਿਹੜੇ ਬਣਾਉਣੇ ਉਨੀ ਦੇਰ ਤੱਕ ਸਬਜ਼ੀ ਬਣ ਜੂਗੀ। ਤੇ ਅੱਜ ਘਰੇ ਨਹੀਂ ਹੈਗੇ ਅਸੀਂ ਤੇ ਉਹਦਾ ਕਰਕੇ ਕਾਫੀ ਖਲਾਰਾ ਖਲੂਰਾ ਪਿਆ ਘਰੇ, ਭਾਂਡੇ ਭੂੰਡੇ ਕਾਫੀ ਹੋਏ ਪਏ ਖਲਾਰਾ ਖਲੂਰਾ। ਤੇ ਬਾਕੀ ਜਦੋਂ ਕਿਤੇ ਚੱਲ ਜਾਈਏ, ਵੈਸੇ ਵੀ ਬੱਚਿਆਂ ਨੇ ਆਏ ਗਏ ਸੀ ਮਗਰੋਂ, ਅਸੀਂ ਲੇਟ ਆਏ ਸੀਗੇ, ਮਨਮੀਤ ਆਉਂਦਿਆਂ ਨੂੰ ਚਲ ਗਈ ਸੀਗੀ ਟਿਊਸ਼ਨ 'ਤੇ, ਤੇ ਗੁਰਫਤਿਹ ਚਲੋ ਨਹੀਂ ਜਾਂਦਾ ਕਿਤੇ ਵੀ ਅਜੇ, ਉਦੋਂ ਨਹੀਂ ਜਾਂਦਾ। ਇਹ ਨਾ ਕਾਫੀ ਪੁਰਾਣੀ ਵੀਡੀਓ ਵਾ ਤੇ ਅੱਜ ਮੈਂ ਚੱਲ ਵੀਡੀਓ ਪਾਵਾਂ ਰੈਗੂਲਰ ਹੁਣ ਹੈ ਨਾ, ਕਿਉਂਕਿ ਕਾਫੀ ਦਿਨ ਹੋ ਗਏ ਵੀਡੀਓ ਪਾਈਆਂ ਨੂੰ ਵੀ। ਮੇਰੇ ਹਿਸਾਬ ਨਾਲ ਘੱਟੋ ਘੱਟ 12 14 ਤਰੀਕ ਦੀ ਹੈ, ਸ਼ਾਇਦ 13 14 ਤਰੀਕ ਦੇ ਲਾਗੇ ਬੰਨੇ ਦੀ ਵੀਡੀਓ ਵਾ। ਮਹੀਨਾ ਹੀ ਹੋ ਚੱਲਿਆ ਵੀਡੀਓ, ਕੋਈ ਵੀ ਵਲੋਗ ਮੇਰਾ ਪਿਆ ਨਹੀਂ ਆ। ਬਸ ਇਸ ਤਰ੍ਹਾਂ ਇੱਕ ਨਾ ਫੋਨ ਨਹੀਂ ਹੈਗਾ, ਫੋਨ ਬਹੁਤ ਹੈਂਗ ਕਰਦਾ ਵਾ, ਇਹ ਗੁਰਸੇਵਕ ਦਾ ਫੋਨ ਹੈਂਗ ਬਹੁਤ ਕਰਦਾ ਵਾ। ਅਤੇ ਵਿੱਚ ਸਾਨੂੰ ਦੋ ਇੱਕ ਵਿਆਹ ਸੀਗੇ ਇਸ ਤਰ੍ਹਾਂ, ਫਿਰ ਕੱਪੜੇ ਕੁੱਪੜੇ ਸੀਣ ਵਾਲੇ, ਟਾਈਮ ਹੀ ਨਹੀਂ ਲੱਗਾ ਵੀਡੀਓ ਬਣਾਉਣ ਦਾ। ਬਣਾਈਆਂ ਹੈਗੀਆਂ ਮਾੜੀਆਂ ਮੋਟੀਆਂ, ਅਪਲੋਡ ਕਰਨ ਦਾ ਟਾਈਮ ਨਹੀਂ ਸੀਗਾ। ਤੇ ਬਸ ਇੱਧਰ ਵੇਖੋ, ਇੱਧਰ ਮੈਂ ਬਸ ਭਾਂਡੇ ਮਾਂਜਦੀ ਪਈ ਸੀ, ਬੱਚਿਆਂ ਨੇ ਲਾਓ ਰਿੰਗ ਲਾਈਟ ਲਾ ਕੇ ਨਾ ਉਹ ਸ਼ੂਜ਼ ਦੇ ਵਿੱਚ ਗੁਰਫਤਿਹ ਲੈ ਗਿਆ ਤੇ ਉੱਧਰ ਜਗਾ ਲਈ ਆ, ਉਹ ਵੀ ਉਹਨੇ ਲਾਈਟ ਜਗਾ ਲਈ ਆ। ਤੇ ਇੱਥੇ ਹੁਣ ਆਪੇ ਦੋਵੇਂ ਭੈਣ ਭਰਾ ਲੱਗੇ ਆ। ਤੇ ਚਲੋ ਜੀ ਠੀਕ ਆ, ਫਿਰ ਆਪਾਂ ਮਿਲਦੇ ਆ ਨੈਕਸਟ ਵੀਡੀਓ 'ਚ। ਬਸ ਇੱਥੇ ਮੈਂ ਭਾਂਡੇ ਸਾਫ਼ ਕਰਕੇ ਤੇ ਬਣਾ ਲੂੰਗੀ ਫੁਲਕੇ ਹੁਣ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹੜਾ ਵੀ ਚੈਨਲ ਤੇ ਨਿਊ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਓਕੇ ਜੀ, ਬਾਏ।